Sky News Punjab ਤੇ ਮੈਂ ਗੁਰਵਿੰਦਰ ਸਿੰਘ। ਕੜਕਦੀ ਠੰਡ ਦੇ ਵਿੱਚ ਹਰ ਧੰਦਾ, ਹਰ ਕੰਮ ਹੈ ਜੋ ਮੰਦਾ ਪਿਆ ਹੋਇਆ ਹੈ। ਇਸੇ ਤਰ੍ਹਾਂ ਹੀ ਜੇ ਗੱਲ ਕਰੀਏ ਵੱਡੇ ਤੋਂ ਵੱਡੇ ਦੁਕਾਨਦਾਰ ਦੀ, ਚਾਹੇ ਕੋਈ ਛੋਟੇ ਵਰਗ ਦਾ ਕੰਮ ਕਰਦਾ ਹੈ, ਹਰੇਕ ਦਾ ਧੰਦਾ ਮੰਦਾ ਹੈ, ਧੂਣੀਆਂ ਲਾ ਕੇ ਸੇਕ ਰਹੇ ਨੇ। ਅੱਜ ਅਸੀਂ ਆਏ ਹਾਂ ਸੰਗਰੂਰ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਵਿੱਚ ਜਿੱਥੇ ਕਿ ਬਾਹਰ ਅੱਡੇ ਲਾ ਕੇ ਲੋਕਾਂ ਦੇ ਘਰਾਂ ਵਿੱਚ ਸਟੀਲ ਦੇ ਭਾਂਡੇ ਦੇ ਕੇ ਕੱਪੜੇ ਲੈ ਕੇ ਆਉਂਦੇ ਹਨ ਅਤੇ ਉਹਨਾਂ ਨੂੰ ਸਸਤੇ ਰੇਟਾਂ 'ਤੇ ਵੇਚਦੇ ਹਨ ਅਤੇ ਆਪਣਾ ਪਾਲਣ ਪੋਸ਼ਣ ਕਰਦੇ ਹਨ। ਅੱਜ ਉਹ ਕਿਤੇ ਨਾ ਕਿਤੇ ਬੇਰੁਜ਼ਗਾਰ ਹੋਏ ਬੈਠੇ ਨੇ ਠੰਡ ਦੇ ਕਾਰਨ। ਤੁਹਾਨੂੰ ਤਸਵੀਰਾਂ ਵਿੱਚ ਵਿਖਾਵਾਂਗੇ ਕਿ ਕਿਸ ਤਰ੍ਹਾਂ ਅ, ਜੋ ਹੈ ਬਾਈ ਇੱਥੇ ਆ ਕੱਪੜੇ ਤਹਿਆਂ ਲਾ ਰਿਹਾ ਹੈ, ਬਿਲਕੁਲ ਵਿਹਲੇ ਹਨ। ਜੋ ਵੀ ਦੁਕਾਨਦਾਰ ਸਾਹਮਣੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਧੂਣੀ ਲਗਾ ਕੇ ਸੇਕਿਆ ਜਾ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਕੰਮਕਾਰ ਤਾਂ ਰਿਹਾ ਨਹੀਂ, ਸਰਕਾਰ ਨੂੰ ਵੀ ਇਹਨਾਂ ਬਾਰੇ ਸੋਚਣਾ ਚਾਹੀਦਾ ਹੈਗਾ ਕਿ ਕਿਤੇ ਨਾ ਕਿਤੇ ਅ, ਕੋਈ ਇਹੋ ਜਿਹਾ ਰੁਜ਼ਗਾਰ ਦਿੱਤਾ ਜਾਵੇ ਜਿਸ ਨਾਲ ਇਹਨਾਂ ਦਾ ਘਰ ਦਾ ਪਾਲਣ ਪੋਸ਼ਣ ਹੋ ਸਕੇ। ਬਾਈ ਮੌਜੂਦਾ ਬਾਲ ਗੱਲਬਾਤ ਕਰਾਂਗੇ। ਕੀ ਨਾਮ ਵੀਰੇ ਆਪਣਾ?
ਨਟਵਰ ਲਾਲ ਹੈ ਜੀ।
ਨਾਮ ਤਾਂ ਬਾਈ ਤੇਰਾ ਫਿਲਮ ਵਾਲੀ ਹੈ।
ਹਾਂ ਜੀ, ਕਿਆ ਕਰੀਏ, ਕੰਮ ਤਾਂ ਕੱਪੜੇ ਦੇ ਕਰਨਾ ਜੀ।
ਨਟਵਰ ਲਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਠੰਡ ਦੇ ਵਿੱਚ ਕੰਮ ਦਾ ਕੀ ਹਾਲ ਹੈ?
ਠੰਡ 'ਚ ਤੋਂ ਕੰਮ ਦਾ ਬੁਰਾ ਹਾਲ ਹੈ ਜੀ। ਪਹਿਲਾਂ ਤਾਂ ਅਸੀਂ ਭਾਂਡੇ ਚੱਕ ਕੇ ਟੋਕਰੀਆਂ ਸਿਰ ਦੇ ਉੱਪਰ ਸ਼ਹਿਰਾਂ ਦੇ ਵਿੱਚ ਫੇਰੀ ਲਾਉਂਦੇ ਹਾਂ, ਉੱਥੋਂ ਕੱਪੜਾ ਇਕੱਠਾ ਕਰਦੇ ਹਾਂ, ਉੱਥੋਂ ਕੱਪੜਾ ਇਕੱਠਾ ਕਰਕੇ ਫਿਰ ਅਸੀਂ ਲਿਆਉਂਦੇ ਉਰੇ ਵੇਚਣ ਵਾਸਤੇ, ਵੀ ਉਹਨੂੰ ਸਿਲਾਈ ਤਿਆਰ ਕਰਕੇ ਉਰੇ ਗਰੀਬ ਲੋਕਾਂ ਦੀ ਸੇਵਾ ਕਰਦੇ ਤੋਂ ਉਹ ਵੀ ਪਾ ਲੈਂਦੇ ਨੇ, ਉਹਨਾਂ ਦਾ ਗੁਜ਼ਾਰਾ ਹੋ ਜਾਂਦਾ, ਸਾਡਾ ਟਾਈਮ ਪਾਸ ਹੋ ਜਾਂਦਾ, ਰੋਟੀ ਦਾ ਮਸਲਾ ਹੋ ਜਾਂਦਾ।
ਸਟੀਲ ਦੇ ਭਾਂਡੇ ਦੇ ਕੇ ਤੁਸੀਂ ਕੱਪੜੇ ਲੈ ਕੇ ਆਉਂਦੇ ਹੋ, ਸਟੀਲ ਦਾ ਪਹਿਲਾਂ ਹੀ ਬੜਾ ਮਹਿੰਗਾ ਯਾਰ, ਫਿਰ ਕਿਵੇਂ ਕੱਪੜਾ ਪੈਂਦਾ ਗਾ?
ਉਹ ਤਾਂ ਹੁਣ ਇਹ ਸਾਡੇ ਪੜਦਾਦੇ ਪਹਿਲਾਂ ਜਿਹੜੇ ਸੀਗੇ ਨਾ, ਉਹ ਕੰਚ ਦੇ ਭਾਂਡੇ ਵੇਚ ਕੇ ਵੀ ਕੱਪੜੇ ਲਿਆਂਦੇ ਸੀਗੇ। ਇਹ ਤਾਂ ਹੁਣ ਜਿਉਂ ਜਿਉਂ ਤਰੱਕੀ ਹੋਈ, ਸਟੀਲ ਦੇ ਵੀ ਵਿਕਣ ਲੱਗੇ, ਪਿੱਤਲ ਦੇ ਵੀ ਵਿਕਣ ਲੱਗੇ, ਤੇ ਫਿਰ ਸਾਡਾ ਤਾਂ ਰੁਜ਼ਗਾਰ ਹੈ ਦਾਦੇ ਪੜਦਾਦੇ ਤੋਂ ਚੱਲਦਾ ਇਹ। ਅਸੀਂ ਹੋਰ ਤੋਂ ਕੋਈ ਕੰਮ ਹੁਣ ਸਾਨੂੰ ਕੋਈ ਨੌਕਰੀ ਤਾਂ ਮਿਲਣ ਲੱਗੀ।
ਕਿੰਨੇ ਕੁ ਦਿਨਾਂ ਦਾ ਕੰਮ ਆਉਂਦਾ ਗਾ? ਪਹਿਲਾਂ ਕਿਸ ਤਰ੍ਹਾਂ ਚੱਲ ਰਿਹਾ ਸੀ?
ਇਹ ਤਾਂ ਜੀ ਦੋ ਸੀਜ਼ਨ ਆਉਂਦੇ ਨੇ, ਹਾੜੀ ਦੇ ਲੱਗਦਾ ਜਾਂ ਫਿਰ ਜੀਰੀ ਦੇ ਮੌਸਮ ਤੇ ਲੱਗਦਾ ਕੰਮ। ਹੁਣ ਤਾਂ ਬਸ ਵੈਸੇ ਰੋਟੀ ਪੂਰੀ ਕਰਦੇ ਅਸੀਂ, ਬਸ ਮਸਲਾ ਪੂਰਾ ਕਰਦੇ ਬਸ, ਯਾਨੀ ਕਿ ਖਾਣ ਪੀਣ ਦਾ ਹੋ ਜਾਂਦਾ ਸ਼ਾਮ ਤੱਕ ਦਾ ਖਰਚਾ।
ਬਾਪ ਦਾਦੇ ਇਹੀ ਕੰਮ ਕਰਦੇ ਆਏ ਨੇ, ਜੇ ਕਿ ਜੇ ਕਮਾਈ ਨਹੀਂ ਤਾਂ ਫਿਰ ਕੋਈ ਕੰਮ ਬਦਲ ਲੈਂਦੇ, ਕੋਈ ਕੰਮ ਹੋਰ ਕਰ ਲੈਂਦੇ।
ਸਾਡੇ ਸਾਡੇ ਕੰਮ ਤੋਂ ਜੀ ਹੁਣ ਕਿੱਥੇ ਹੁੰਦੇ ਜੀ,
ਸਾਡੇ ਕੋਈ ਕੰਮ ਹੀ ਨਹੀਂ ਕਰਦਾ।
ਕੰਮ ਤਾਂ ਹੋਰ ਕੋਈ ਕਰਦੇ ਨਹੀਂ, ਇਹੀ ਚੱਲਦੇ। ਸਾਡੇ ਬੱਚੇ ਵੀ ਇਹੀ ਕਰਦੇ ਆ, ਵਿਆਹ ਦਿੰਦੇ ਫਿਰ ਵੀ ਉਹੀ ਕਰਦੇ ਨੇ ਕੰਮ ਇਹੀ ਸਾਡਾ। ਇਹ ਸਾਡਾ ਦਾਦੇ ਪੜਦਾਦੇ ਦਾ ਕੰਮ ਇਹੀ ਹੈ, ਅਸੀਂ ਛੱਡ ਨਹੀਂ ਸਕਦੇ ਇਹ ਕੰਮ।
ਬੱਚੇ ਕਿੰਨੇ ਨੇ ਤੇ ਕਿਹੜੀ ਕਲਾਸ ਪੜ੍ਹਦੇ ਨੇ?
ਬੱਚੇ ਤੋਂ ਵਿਆਹ ਤੇ ਜੀ ਇੱਕ ਕੁੜੀ ਵਿਆਹੀ ਹੈ, ਬਾਕੀ ਵੱਡੇ ਨੇ ਹੁਣ ਤਾਂ ਕਿਹੜੇ ਜਾਂਦੇ ਨੇ ਪੜ੍ਹਨ, ਸਕੂਲ ਤੇ ਕੋਈ ਨਹੀਂ ਜਾਂਦੇ, ਵੱਡੇ ਆ ਬੱਚੇ ਹੁਣ।
ਸਕੂਲ ਕੋਈ ਨਹੀਂ ਆਉਂਦਾ ਸੀਗਾ। ਅਸੀਂ ਦੇਖ ਰਹੇ ਹਾਂ ਕਿ ਕੱਪੜੇ ਪਏ ਨੇ, ਕੋਟ ਵਗੈਰਾ ਟੰਗੇ ਪਏ ਨੇ, ਵਧੀਆ ਕੋਟ ਲੱਗ ਰਹੇ ਨੇ। ਕਿ- ਕਿੰਨੇ ਕੀ ਕੀ ਰੇਟ ਇਹਨਾਂ ਦਾ?
ਇਹ ਸੌ ਦਾ ਹੀ ਵਿਕਦਾ ਜੀ, ਡੇਢ ਸੌ ਦਾ ਹੀ ਵਿਕਦਾ ਜੀ, ਵਧੀਆ ਵਧੀਆ ਕੋਟ। ਇਹ ਵਿਚਾਰੇ ਦਾ ਮਸਲਾ ਗਰੀਬ ਬੰਦੇ ਜਿਹੜੇ ਪਾਉਂਦੇ ਦਿਹਾੜੀ ਦੱਪੇ ਵਾਲੇ ਬੁਲਾਏ ਜਾਂਦੇ ਆ।
ਇਹ ਤੇ ਕੋਈ ਫਿਰ ਕੋਈ ਟਾਕੀਆਂ ਲੱਗੀਆਂ ਹੁੰਦੀਆਂ ਨੇ ਜਾਂ ਖਰਾਬ ਹੁੰਦੇ ਨੇ ਕਿ ਬ-
ਖਰਾਬ ਇਹ ਸਿਰਫ ਕਹਿੰਦੇ ਨੇ ਲੋਕ ਖਰਾਬ ਹੁੰਦਾ ਨਾ, ਸਾਫ ਹੁੰਦਾ ਨਾ ਮਾਲ। ਹਾਂ, ਵਧੀਆ ਮਾਲ ਹੁੰਦਾ।
ਫਿਰ ਇਕੱਲਾ ਸੰਗਰੂਰ ਤੁਸੀਂ ਇੱਥੇ ਅੱਡਾ ਲਾਇਆ ਹੋਇਆ ਹੈ, ਇਕੱਲੇ ਸੰਗਰੂਰ ਤੋਂ ਹੀ ਮਾਲ ਲੈ ਕੇ ਆਉਂਦੇ ਹੋ ਜਾਂ ਕਿਤੇ ਅੰਦਰ ਬਾਹਰ ਵੀ ਜਾਂਦੇ ਹੋ?
ਇਹ ਲਿਆਂਦੇ ਜੀ, ਬਾਹਰੋਂ ਵੀ ਲਿਆਂਦੇ ਨੇ, ਲੁਧਿਆਣੇ ਤੋਂ ਵੀ, ਦਿੱਲੀ ਤੋਂ ਵੀ, ਸਾਰੇ ਪਾਸੋਂ ਆ ਜਾਂਦੇ, ਦਿੱਲੀ ਤੋਂ ਵੀ ਆਉਂਦੇ ਨੇ। ਇਹ ਫਿਰ ਇਹਨਾਂ ਨੂੰ ਰਿਪੇਅਰਿੰਗ ਕਰਨੀ ਪੈਂਦੀ ਹੈ ਸਾਨੂੰ। ਹੁਣ ਇਹ ਆਂਦੇ ਵੱਡੇ ਵੱਡੇ ਖੁੱਲੇ ਕਰ ਕਟਿੰਗ ਕਰਕੇ ਭਈਆਂ ਦੇ ਮੇਜ਼ ਤੇ ਕਰਕੇ ਫਿਰ ਦਿੰਦੇ ਇਹਨੂੰ ਅੱਗੇ। ਇਹ ਦਿਹਾੜੀ ਦੇ ਵਾਲਿਆਂ ਦਾ ਕੰਮ ਹੈ, ਹੋਰ ਕੋਈ ਵੱਡੇ ਬ- ਲੋਕ ਨਹੀਂ ਖਰੀਦਦੇ ਇਹਨੂੰ।
ਜਿਵੇਂ ਤੁਸੀਂ ਦੱਸਿਆ ਹੈਗਾ ਵੀ ਜਦੋਂ ਸੀਜ਼ਨ ਆਉਂਦਾ ਹੈ ਫਸਲਾਂ ਦਾ, ਉਦੋਂ ਭਈਏ ਬਾਹਰੋਂ ਆਉਂਦੇ ਨੇ ਤਾਂ ਉਹਨਾਂ ਨੂੰ ਜ਼ਿਆਦਾ ਚਾਅ ਹੁੰਦਾ ਵੀ ਅਸੀਂ ਇਹ ਕੱਪੜੇ ਪਾਈਏ, ਕੱਪੜੇ ਪਾ ਕੇ ਛੱਟੇ ਜਾਂਦੇ ਨੇ।
ਹਾਂ ਜੀ, ਫਿਰ ਉਹੀ ਲੈ ਜਾਂਦੇ ਨੇ ਨਾ, ਦੋ ਦੋ ਤਿੰਨ ਤਿੰਨ ਕੱਪੜੇ ਲੈ ਜਾਂਦੇ ਨੇ, ਕਿਉਂਕਿ ਪਾ ਕੇ ਉਹਨਾਂ ਕੰਮ ਕਰਕੇ ਉਹ ਸਿੱਟ ਕੇ ਵਗ ਜਾਂਦੇ ਨੇ, ਆਪਣਾ ਕੰਮ ਨਿਕਲ ਜਾਂਦਾ ਉਹਨਾਂ ਦਾ।
ਵੀਰ ਜੀ, ਫਿਰ ਗੁਜ਼ਾਰਾ ਕਿਵੇਂ ਹੁੰਦਾ ਘਰ ਦਾ ਜੇ ਕੰਮ ਹੀ ਇੰਨਾ ਮੰਦਾ ਪਿਆ ਗਾ?
ਉਹ ਹੁਣ ਤਾਂ ਠੰਡ ਹੈ ਜੀ, ਠੰਡ 'ਚ ਤਾਂ ਕੰਮ ਹੈ ਹੀ ਨਹੀਂ ਜੀ। ਦੋ ਸੀਜ਼ਨ ਲੱਗਦੇ ਹੈਗੇ ਆ ਤਾਂ ਕੋਈ ਦੁੱਕਾ ਇੱਕਾ ਦੁੱਕਾ ਆ ਜਾਂਦਾ ਸਾਡੇ ਕੋਲੇ, ਗਾਹਕ ਲੈ ਜਾਂਦੇ ਆ।
ਅਸੀਂ ਦੇਖ ਰਹੇ ਸੀ ਤੁਸੀਂ ਪੰਜ ਛੇ ਕੱਪੜੇ ਚਾਰ ਸੌ ਦੇ ਦਿੱਤੇ ਤੇ ਐਤਕੀ ਰੇਟ ਤਾਂ ਮਹਿੰਗਾ ਹੈ।
ਉਹ ਵਿੱਚ ਉਹ ਰੇਟ ਤਾਂ ਮਹਿੰਗਾ ਜੀ, ਹੁਣ ਅਸੀਂ ਉਹ ਨਵੇਂ ਵਾਲਾ ਰੇਟ ਤਾਂ ਲੈਂਦੇ ਨਹੀਂ ਵਿਚਾਰੇ ਤੋਂ। ਉਹ ਤਾਂ ਫਿਰ ਅਗਲਾ ਆਪ ਹੀ ਸੋਚੂਗਾ ਕਿ ਇਹ ਤਾਂ ਬਹੁਤ ਮਹਿੰਗਾ ਕੱਪੜਾ ਹੈ। ਸਾਡੇ ਕੋਲੇ ਜਿਹੜਾ ਕੱਪੜਾ ਹੁੰਦਾ ਪਾਣ ਜੋਗਾ ਹੀ ਹੁੰਦਾ।
ਜਿੱਥੇ ਤੁਸੀਂ ਨੇ ਆਪਣੇ ਬੱਚੇ ਵਿਆਹੇ ਨੇ, ਲੜਕੀ ਵਿਆਹੀ ਆ, ਉੱਥੇ ਵੀ ਖਾਨਦਾਨੀ ਕੰਮ, ਉੱਥੇ ਵੀ ਇਹੀ ਕੰਮ ਕਰਦੇ ਨੇ?
ਸਾਰੇ ਹੀ ਜੀ, ਸਾਰੇ ਹੀ ਦਿੱਲੀ, ਲੁਧਿਆਣਾ, ਸਾਰੇ ਹੀ ਸਾਡੇ ਪਰਿਵਾਰ ਜਿੰਨੇ ਜਗਰਾਵਾਂ ਪੁਲ ਤੇ ਲੁਧਿਆਣੇ ਆ, ਉਹ ਸਾਡੇ ਹੀ ਗੁਜਰਾਤੀ ਹੈ ਸਾਰੇ।
ਕਦੇ ਯਾਰ ਸੋਚਿਆ ਨੀਗਾ ਕਿ ਕੰਮ ਬਦਲੀਏ, ਬੱਚਿਆਂ ਨੂੰ ਕੰਮ ਬਦਲਾ ਦਈਏ ਆਪਾਂ ਤਾਂ ਚਲੋ ਔਖੇ ਸੌਖੇ ਟਾਈਮ ਕੱਢੀ ਗਏ, ਬੱਚੇ ਕੋਈ ਵਧੀਆ ਕੰਮ ਕਰਨ, ਵਧੀਆ ਰੁਜ਼ਗਾਰ ਹੋ ਜੇ?
ਹੁਣ ਅਸੀਂ ਲੋਕਡਾਊਨ 'ਚ ਨਵਾਂ ਕੰਮ ਛੇਲਿਆ ਸੀਗਾ, ਰੇਹੜੀ ਲਾਈ ਸੀ ਮੈंने ਫਰੂਟ ਦੀ, ਦੋ ਸਾਲ ਲਾਈ ਸੀ। ਇਹ ਰੇਹੜੀ ਦਾ ਅੱਡਾ ਵਧੀਆ ਬਣ ਗਿਆ ਸੀ, ਵਧੀਆ ਰੁਜ਼ਗਾਰ ਚੱਲਣ ਲੱਗਿਆ ਸੀਗਾ। ਉਸ ਤੋਂ ਬਾਅਦ ਬੰਦੇ ਨੇ ਜਿਹੜੇ ਦੁਕਾਨਦਾਰ ਨੇ ਸੀ, ਕਹਿੰਦਾ ਜੀ ਰੇਹੜੀ ਇੱਥੇ ਨਹੀਂ ਲੱਗਦੀ, ਫਿਰ ਅਸੀਂ ਚੱਕ ਲਈ ਵੇਚਤੀ, ਸਭ ਖਤਮ ਕਰਤਾ ਕੰਮ। ਉਹ ਬਦਲਣ ਤਾਂ ਲੱਗੇ ਸੀ ਅਸੀਂ ਕੰਮ, ਲੇਕਿਨ ਜਦੋਂ ਬਦਲਣ ਤਾਂ ਲੱਗੇ ਸੀ, ਜਦੋਂ ਹੁਣ ਅੱਡਾ ਹੀ ਨਹੀਂ ਹੋਊਗਾ, ਲਾਵਾਂਗੇ ਕਿੱਥੇ?
ਆਪਾਂ ਕੋਈ ਪੈਸੇ ਪੂਸੇ ਦੀ ਮੰਗ ਕਰਦਾ ਸੀ ਕਿ ਵੈਸੇ ਹੀ ਚੁਕਾਤੀ?
ਵੈਸੇ ਹੀ, ਵੈਸੇ ਪੈਸੇ ਪੂਸੇ ਨਹੀਂ, ਵੈਸੇ ਹੀ ਪਿਆਰ ਮੁਹੱਬਤ ਨਾਲ ਲਵਾਈ ਸੀ, ਉਹਨੇ ਲਾ ਲਈ, ਛੱਡਦੀ ਬਸ। ਫਿਰ ਅਸੀਂ ਪੁਰਾਣੇ ਫਿਰ ਉਹੀ ਆ ਗਏ ਕੰਮ ਤੇ।
ਜਿਸ ਤਰ੍ਹਾਂ ਹੁਣ ਕੰਮ ਮੰਦਾ ਚੱਲ ਰਿਹਾ ਹੈ, ਸਰਕਾਰਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ? ਵੋਟਾਂ ਪਾਉਂਦੇ ਹਾਂ ਆਪਾਂ ਆਪਣੀ ਸਹੂਲਤਾਂ ਵਾਸਤੇ।
ਸਰਕਾਰ ਨੂੰ ਸਾਨੂੰ ਤਾਂ ਬਸ ਇਹ ਬੱਚੇ, ਸਾਡੇ ਬੱਚੇ ਜਿਹੜੇ ਹੁਣ ਕੋਈ ਪੜ੍ਹਦੇ ਵੀ ਨੇ ਖਾਲਸਾ ਸਕੂਲ 'ਚ, ਛੋਟੇ ਛੋਟੇ ਬੱਚੇ ਪੜ੍ਹਦੇ ਵੀ ਨੇ। ਸਾਨੂੰ ਤਾਂ ਬਸ ਇਹੀ ਹੈ, ਕੋਈ ਵਿਚਾਰੇ ਜਿਹੜੇ ਕਿਰਾਏ ਤੇ ਰਹਿੰਦੇ ਨੇ, ਇਹਨਾਂ ਨੂੰ ਕੋਈ ਮਕਾਨਾਂ ਦਾ ਹੋਰ ਉਹ ਦੇਣਾ ਚਾਹੀਦਾ, ਫੈਸਿਲਿਟੀ ਦੇਣੀ ਚਾਹੀਦੀ ਹੈ ਸਾਡੇ ਗਰੀਬ ਬੰਦਿਆਂ ਨੂੰ। ਦੇਖੋ, ਹੋਰ ਕੁਝ ਨਹੀਂ ਮੰਗ ਕਰਦੇ ਅਸੀਂ।
ਇਹ ਫਿਰ ਕਿਰਾਇਆ ਕਿਸ ਤਰ੍ਹਾਂ ਭਰਦੇ ਹੋ ਕਿਰਾਇਆ?
ਬਸ ਆਹੀ ਇਕੱਠਾ ਕਰ ਕਰਕੇ ਉਹਨਾਂ ਦੇ ਦਿੰਦੇ ਅਸੀਂ।
ਕਿੰਨਾ ਕਿਰਾਇਆ?
ਹਜ਼ਾਰ ਪੰਦਰਾਂ ਸੌ ਰੁਪਇਆ ਮਕਾਨ ਦਾ ਕਿਰਾਇਆ ਹੁੰਦਾ, ਦੇ ਦਿੰਦੇ ਨੇ। ਨਹੀਂ ਹੁੰਦਾ ਤਾਂ ਮਹੀਨੇ ਲੇਟ ਕਰ ਲੈਂਦੇ ਅਸੀਂ।
ਅ, ਜੀ, ਕਿਰਾਇਆ ਭਰਨਾ ਹੀ ਬੜਾ ਔਖਾ ਹੈ, ਕਿਰਾਏ ਦੇ ਮਕਾਨਾਂ 'ਚ ਰਹਿੰਦੇ ਨੇ। ਬਾਈ ਦੱਸ ਰਿਹਾ ਕਿ ਦੋ ਸਾਲ ਫਰੂਟ ਦੀ ਰੇਹੜੀ ਲਗਾਈ, ਜਿਸ ਦੁਕਾਨਦਾਰ ਦੇ ਅੱਗੇ ਰੇਹੜੀ ਲਗਾਈ ਸੀ ਉਹਨਾਂ ਨੇ ਰੇਹੜੀ ਚੁਕਾਤੀ। ਉਸ ਤੋਂ ਬਾਅਦ ਕਿਸੇ ਨੇ ਅੱਗੇ ਆਪਣੇ ਅੱਗੇ ਰੇਹੜੀ ਲੱਗਣ ਨਹੀਂ ਦਿੱਤੀ, ਜਿਸ ਕਾਰਨ ਇਹਨਾਂ ਨੂੰ ਕੰਮ ਜਿਹੜਾ ਇਹਨਾਂ ਨੇ ਬਦਲਿਆ ਸੀ ਦੁਬਾਰੇ ਫਿਰ ਉਹੀ ਕੰਮ ਕਰਨਾ ਪੈ ਗਿਆ। ਅਤੇ ਘਰ ਦੇ ਹਾਲਾਤ ਜੇ ਗੱਲ ਕਰੀ ਜਾਵੇ ਬਹੁਤ ਮਾੜੇ ਨੇ, ਕਿਉਂਕਿ ਕੰਮ ਹੀ ਇਸ ਟਾਈਮ ਜਮੀ ਖਤਮ ਹੋਇਆ ਪਿਆ। ਹੋਰ ਵੀ ਵੀਰ ਮੌਜੂਦ ਆ, ਗੱਲਬਾਤ ਕਰਾਂਗੇ। ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਸੋਨੂ ਹੈ ਵੀਰੇ।
ਤੁਹਾਨੂੰ ਕਿਸ ਤਰ੍ਹਾਂ ਚੱਲ ਰਿਹਾ ਵੀਰੇ ਕੰਮ?
ਕੰਮ ਬਸ ਮੰਦਾ ਹੀ ਪਿਆ ਵੀਰੇ, ਰੋਟੀ ਪਾਣੀ ਚੱਲੀ ਜਾ ਰਹੀ ਹੈ, ਹੋਰ ਤਾਂ ਕੀ ਚੱਲੂਗਾ ਜੀ। ਕੁਛ ਕੰਮ ਕੁੰਮ ਤਾਂ ਚੱਜ ਦਾ ਚੱਲ ਨਹੀਂ ਰਿਹਾ ਵੀਰੇ। ਆ ਬੈਠੇ ਆ ਤੁਹਾਡੇ ਸਾਹਮਣੇ, ਹੁਣੀ ਚਾਰ ਕੱਪੜੇ ਪੰਜ ਛੇ ਕੱਪੜੇ ਦਿੱਤੇ ਨੇ, ਤਿੰਨ ਸੌ ਰੁਪਈਆ। ਹੁਣ ਇਹਦੇ ਵਿੱਚੋਂ ਇਹਦੇ ਦੋ ਸੌ ਰੁਪਈਆ ਖਰਚਾ ਆਊਗਾ। ਚਾਰ ਪੰਜ ਮੁੰਡੇ ਨੇ ਇਹਦੇ, ਦੋ ਤਿੰਨ ਕੁੜੀਆਂ ਨੇ, ਕਿਵੇਂ ਖਰਚਾ ਨਿਕਲੂਗਾ ਜੀ? ਹੁਣ ਤੁਹਾਡੇ ਸਾਹਮਣੇ ਆਟਾ ਵੀ ਇੰਨਾ ਮਹਿੰਗਾ ਹੋਇਆ ਪਿਆ।
ਤੁਹਾਡੀ ਤੁਹਾਡੀ ਮੈਰਿਜ ਹੋ ਗਈ?
ਮੇਰੀ ਮੈਰਿਜ ਹੋ ਗਈ ਜੀ।
ਦੋ ਬੱਚੇ ਨੇ ਜੀ ਮੇਰੇ।
ਦੋ ਬੱਚੇ ਨੇ।
ਹਾਂ।
ਫਿਰ ਰਿੰਕੂ, ਕੋਈ ਹੋਰ ਕੰਮ ਕੁਮ ਕਰਕੇ ਦੇਖ ਲਓ ਜੇ ਕੰਮ ਨਹੀਂ ਸਹੀ ਚੱਲ ਰਿਹਾ।
ਵੀਰੇ, ਹੋਰ ਕੰਮ ਸਾਨੂੰ ਆਉਂਦਾ ਹੀ ਨਹੀਂ, ਨਾ ਅਸੀਂ ਪੜ੍ਹੇ ਲਿਖੇ ਆ ਨਾ ਕੋਈ ਹੈਗੀ ਹੈ। ਦਵਾਈ ਵਾਲੀ ਦੁਕਾਨ 'ਤੇ ਜਾਂਦੇ ਹਾਂ ਤਾਂ ਦਵਾਈ ਦਾ ਨਾਮ ਨਹੀਂ ਪਤਾ।
ਬੱਚਿਆਂ ਨੂੰ ਪੜ੍ਹਾ ਰਹੇ ਹੋ?
ਬੱਚਿਆਂ ਨੂੰ ਪੜ੍ਹਾ ਰਹੇ ਨਹੀਂ ਹੈਗੇ ਵੀਰੇ ਯਾਰ, ਇੰਨੇ ਕਿਤੇ ਹੈ।
ਹੁਣ ਤਾਂ ਯਾਰ ਹੁਣ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਵੀ ਸਹੂਲਤਾਂ ਬੜੀਆਂ ਆ ਗਈਆਂ ਵੀ ਸਰਕਾਰੀ ਸਕੂਲ 'ਚ ਫ੍ਰੀ ਜਵਾਕਾਂ ਨੂੰ ਪੜ੍ਹਾਇਆ ਜਾਂਦਾ, ਫ੍ਰੀ ਕਿਤਾਬਾਂ, ਫ੍ਰੀ ਸਾਰਾ ਕੁਝ।
ਵੀਰੇ ਸਾਡਾ ਕੰਮ ਵੀਰੇ ਸਾਡੇ 'ਚ ਹੈ ਨਾ ਇਹ ਵਾਲਾ ਹੀ ਕੰਮ ਹੈਗਾ, ਸਾਡੇ ਪੜਦਾਦੇ ਦੇ ਗਏ, ਇਹ ਵਾਲਾ ਹੀ ਕੰਮ ਕਰਦੇ ਨੇ। ਸਾਡੇ ਪ- ਪੜ੍ਹਾਈ ਵੀ ਕਰਵਾਉਂਦੇ ਆ ਨਾ ਤਾਂ ਵੀ ਇਹੀ ਕੰਮ 'ਤੇ ਆ ਜਾਂਦੇ ਨੇ ਵਾਪਸ।
ਫਿਰ ਇਹ ਜੇ ਪੜਦਾਦੇ ਖੂਹ ਧੱਕਾ ਦੇ ਗਏ, ਤੁਸੀਂ ਤਾਂ ਨਿਕਲੋ ਉਸ ਤੋਂ, ਹੈਨਾ?
ਹੁਣ ਕੀ ਕਰ ਸਕਦੇ ਹਾਂ ਜੀ ਆਪਾਂ, ਹੁਣ ਆਪਾਂ ਕੀ ਕਰ ਸਕਦੇ ਹਾਂ?
ਥੋੜਾ ਮੋਟਾ ਮਿਹਨਤ ਦਾ ਕੰਮ ਕਰਾਂਗੇ ਤਾਂ ਕੰਮ ਅੱਗੇ ਵੀ ਵਧੂਗਾ, ਬੱਚੇ ਵੀ ਆਪਣੇ ਹੋਰ ਕੰਮ ਤੇ ਲੱਗਣਗੇ।
ਅਸੀਂ ਤਾਂ ਮਿਹਨਤ ਤਾਂ ਬਹੁਤ ਕਰਨਾ ਜਾਣਦੇ ਜੀ, ਪਰ ਮਿਹਨਤ ਦੀ ਕਦਰ ਹੀ ਨਹੀਂ ਹੈਗੀ ਸਾਡੀ, ਕੀ ਕਰੀਏ। ਮਿਹਨਤ ਤਾਂ ਬਹੁਤ ਕਰਨ ਚਾਹੁੰਦੇ ਹਾਂ ਅਸੀਂ, ਕੀ ਕਰ ਸਕਦੇ ਹਾਂ ਜੀ ਹੁਣ।
ਬਾਪ ਦ- ਦਾਦੇ ਪੜਦਾਦਿਆਂ ਦਾ ਕੰਮ ਕਾਰ ਹੈ, ਦੇ ਗਏ ਸੀ ਕੰਮ ਤੋਂ ਇਹ ਵੀ ਨਿਕਲਣਾ ਨਹੀਂ ਅੱਗੇ ਚਾਹੁੰਦੇ। ਕੀ ਨਾਮ ਵੀਰੇ ਆਪਣਾ?
ਰਾਮੂ ਜੀ, ਰਾਮੂ, ਰਾਮੂ ਹੈ, ਰਾਮੂ।
ਰਾਮੂ ਜੀ ਬਣਾਇਆ। ਸੋ ਤੁਹਾਡਾ ਵਿਆਹ ਹੋ ਗਿਆ ਤੇ ਬੱਚੇ ਕਿੰਨੇ ਨੇ?
ਸਾਡੇ ਜੀ, ਸਾਡੇ ਤਿੰਨ ਕੁੜੀਆਂ ਨੇ ਜੀ।
ਤਿੰਨ ਕੁੜੀਆਂ।
ਹਾਂ ਜੀ।
ਕਿਹੜੀ ਕਲਾਸ ਪੜ੍ਹਦੀਆਂ ਨੇ?
ਆਹ ਖਾਲਸਾ ਸਕੂਲ 'ਚ ਪੜ੍ਹਦੀਆਂ ਨੇ, ਇੱਕ ਪਹਿਲੀ 'ਚ, ਦੂਜੀ 'ਚ।
ਤੁਸੀਂ ਸੋਚੋਗੇ ਬਦਲਾਅ ਬਾਰੇ ਕਿ ਯਾਰ ਵੀ ਉਹਦਾ ਵਿਆਹ ਕਿਤੇ ਇਹੀ ਥਾਂ ਤੇ ਕਰਾਇਆ ਜਾਵੇ ਜਿਹੜੇ ਕਿ ਇਹ ਕੰਮ ਨਾ ਕਰਨ, ਕੰਮ ਕਰਕੇ ਵਧੀਆ ਚੱਲਦਾ ਹੋਵੇ।
ਵਧੀਆ ਚੱਲਦਾ।
ਜੇ ਬੱਚੀਆਂ ਪੜ੍ਹ ਰਹੀਆਂ ਨੇ ਆਪਣੀਆਂ, ਲਾਇਕ ਨੇ, ਉਹ ਕਿਤੇ ਵਧੀਆ ਕੰਮ ਵੀ ਕਰ ਸਕਦੇ ਨੇ।
ਹਾਂਜੀ।
ਜ਼ਰੂਰੀ ਨਹੀਂ ਆਪਣੇ ਵੀ ਇਹਨਾਂ 'ਚ ਹੀ ਵਿਆਹ ਕਰਨਾ ਗਾ, ਆਪਾਂ ਕਿਸੇ ਹੋਰ ਪਾਸੇ ਵੀ ਕਰ ਸਕਦੇ ਹਾਂਗੇ।
ਨਾ ਨਾ, ਠੀਕ ਹੈ ਜੀ, ਕਰ ਸਕਦੇ ਹਾਂ।
ਤੇ ਜੋ ਕੰਮ ਦਾ ਮੰਦਾ ਹੈਗਾ ਕਦੋਂ ਦਾ ਹੈ?
ਕੰਮ ਤਾਂ ਮੰਦਾ ਹੀ ਹੈ ਜੀ ਹਜੇ, ਠੰਡ ਕਰਕੇ ਕੋਈ ਗਾਹਕ ਹੀ ਨਹੀਂ ਆ ਰਿਹਾ, ਕੀ ਕਰੇ, ਖਰਚਾ ਕੱਢਣਾ ਹੀ ਮੁਸ਼ਕਿਲ ਹੈ ਸਾਰੇ ਸਾਰੇ।
ਫਿਰ ਘਰ ਦਾ ਕਿਰਾਇਆ, ਬੱਚਿਆਂ ਦੀ ਪੜ੍ਹਾਈ ਕਿਵੇਂ ਕਰਦੇ ਹੋ?
ਮਕਾਨ ਦੇ ਮਕਾਨ ਦਾ ਕਿਰਾਇਆ ਸਾਰਾ ਕੁਛ, ਕੀ ਕਰੀਏ।
ਬਿੱਲ ਵੀ ਆਉਂਦਾ ਹੋਊ?
ਬਿੱਲ ਵੀ ਆਉਂਦਾ ਜੀ, ਬਿੱਲ ਵੀ ਆਉਂਦਾ ਜੀ, ਕੀ ਕਰੇ।
ਧੂਣੀਆਂ ਲਾਲਾ ਸੇਕ ਰਹੇ ਹੋ?
ਹਾਂਜੀ, ਧੂਣੀ ਸੇਕ ਰਿਹਾ, ਉਹ ਸੇਕੀ ਅੱਗ ਲਾਈ ਹੋਈ ਹੈ ਉੱਧਰ ਪਿੱਛੇ ਜੇ, ਧੂਣੀ ਸੇਕ ਰਿਹਾ ਬਸ, ਹਜੇ ਤਾਂ ਕੰਮ ਤਾਂ ਹੈ ਨਹੀਂ, ਫਿਰ ਕੀ ਕਰੇ।
ਧੂਣੀਆਂ ਲਾਲਾ ਸੇਕ। ਮੈਨੂੰ ਸੁਣਿਆਗਾ ਵੀ ਤੁਹਾਡੇ ਗੁਜਰਾਤੀਆਂ ਦੇ ਜਿਹੜੇ ਕੱਪੜੇ ਦਾ ਕੰਮ ਕਰਦੇ ਨੇ, ਉਹ ਆਪਣੀਆਂ ਕੁੜੀਆਂ ਨੂੰ ਵੀ ਬੱਚਿਆਂ ਨੂੰ ਵੀ ਇਹੀ ਕੰਮ ਸਿਖਾਉਂਦੇ ਨੇ ਤਾਂ ਕਿ ਅੱਗੇ ਅੱਗੇ ਮਾਰ ਨਾ ਪਵੇ।
ਹਾਂ, ਕੱਪੜੇ ਸਾਡੇ 'ਚ ਤਾਂ ਫਿਰ ਐਂ ਹੀ ਕਰਦੇ ਨੇ ਜੀ, ਬੱਚਿਆਂ ਦੇ ਵੀ ਬੈਠ ਜਾਂਦੇ ਆ ਨਾ, ਕੁੜੀਆਂ ਲਈ ਕੁੜੀਆਂ ਵੀ ਬੈਠ ਜਾਂਦੀਆਂ ਨੇ ਵੱਡੇ ਹੋ ਕੇ। ਕੀ ਹਾਲ ਆ?
ਕੀ ਨਾਮ ਵੀਰੇ ਆਪਣਾ?
ਜਿੰਮੀ।
ਜਿਮੀ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸਰਦੀਆਂ ਦੇ ਵਿੱਚ ਕੰਮਕਾਰ ਹਰੇਕ ਤੇ ਡਾਊਨ ਹੋ ਜਾਂਦਾ, ਤੁਹਾਡਾ ਕਿੰਨਾ ਕੁ ਕੰਮ ਕਾਰ ਹੈ ਤੇ ਕਿਵੇਂ ਚੱਲ ਰਿਹਾ?
ਕੰਮਕਾਰ ਸਰ ਜੀ ਤਾਂ ਮੰਦੇ ਹੀ ਚੱਲਦੇ ਨੇ। ਬਸ ਸਾਡਾ ਇਹ ਹੈ ਕਿ ਵੀ ਜਦੋਂ ਆਹ ਸੀਜ਼ਨ ਆਉਂਦੇ ਨੇ ਹਾੜੀ ਦੇ, ਆਹ ਝੋਨੇ ਦਾ ਸੀਜ਼ਨ ਆਉਂਦਾ, ਉਦੋਂ ਸਾਡੇ ਕੋਲੇ ਭਈਏ ਭੂਈਏ ਆਉਂਦੇ ਨੇ, ਉਦੋਂ ਸਾਡਾ ਕੰਮ ਵਧੀਆ ਚੱਲਦਾ ਜੀ ਅਤੇ ਉਦੋਂ ਘਰ ਦਾ ਗੁਜ਼ਾਰਾ ਵੀ ਚਲੋ ਵਧੀਆ ਚੱਲਦਾ ਹੈਗਾ, ਕਿਸੇ ਚੀਜ਼ ਦੀ ਚਲੋ ਲੋੜ ਨਹੀਂ ਪੈਂਦੀ ਹੈਗੀ। ਅਤੇ ਜਦੋਂ ਬਸ ਉਹ ਸੀਜ਼ਨ ਖਤਮ ਹੋ ਜਾਂਦੇ ਨੇ ਫਿਰ ਮਤਲਬ ਕੰਮ ਬਹੁਤ ਔਖਾ ਹੋ ਜਾਂਦਾ। ਮਤਲਬ ਇਹ ਮੰਨ ਲਓ ਕਿ ਵੀ ਰੋਜ਼ ਦਾ ਤਿੰਨ ਚਾਰ ਸੌ ਰੁਪਇਆ ਵੱਟਦੇ ਹਾਂ, ਬਸ ਆਪਣਾ ਘਰ ਦਾ ਖੁ- ਗੁਜ਼ਾਰਾ ਚੱਲ ਜਾਂਦਾ ਜੀ। ਚਾਰ ਪੰਜ ਸੌ ਰੁਪਇਆ ਕਦੇ ਵੱਟ ਲੈਂਦੇ ਹਾਂ, ਕਦੇ ਜੇ ਗਾਹਕ ਦੋ ਚਾਰ ਵੱਧ ਵੀ ਆ ਜਾਣ ਤਾਂ ਸੱਤ ਅੱਠ ਸੌ ਰੁਪਇਆ ਵੀ ਵੱਟ ਲੈਂਦੇ ਹਾਂ। ਹਾਂਜੀ।
ਪਿਛੋਕੜ ਕਿੱਥੇ ਦਾ ਆਪਣਾ?
ਗੁਜਰਾਤ ਜੀ।
ਹੁਣ ਤਾਂ ਮੋਦੀ ਸਾਹਿਬ ਨੇ ਗੁਜਰਾਤ 'ਚ ਇੰਨਾ ਕੰਮ ਕਰ ਰੱਖਿਆ ਗਾ, ਫਿਰ ਇੱਥੇ ਉਹ ਸੋਚਿਆ ਨਹੀਂ ਯਾਰ ਵੀ ਗੁਜਰਾਤ ਵਿੱਚ ਸਾਰੀਆਂ ਫੈਕਟਰੀਆਂ ਖੁੱਲ੍ਹ ਗਈਆਂ, ਸਾਰਾ ਕੰਮ ਕਾਰ ਮੋਦੀ ਨੇ ਉੱਥੇ ਕਰ ਰੱਖਿਆ ਗਾ, ਵੀ ਆਪਾਂ ਉੱਥੇ ਜਾਈਏ?
ਸਾਡਾ ਪਤਾ ਕੀ ਹੈ ਜੀ, ਜਨਮ ਹੀ ਉਰੇ ਦਾ ਹੈ ਜੀ, ਸੰਗਰੂਰ ਦਾ ਸਾਡਾ, ਤਾਂ ਕੀ ਸਾਡੇ ਮਾਂ ਪਿਓ ਦਾ ਵੀ, ਤਾਂ ਕਰਕੇ ਮਤਲਬ ਜੀ ਬਸ ਉਰੇ ਲੱਗਿਆ ਹੋਇਆ ਜੀ, ਜਾਣ ਨੂੰ ਜੀ ਨਹੀਂ ਕਰਦਾ। ਹੁਣ ਜਾਂਦੇ ਹੁੰਦੇ ਅਸੀਂ ਗੁਜਰਾਤ ਜੀ ਸਾਲ 'ਚ ਇੱਕ ਦੋ ਵਾਰੀ।
ਜਦੋਂ ਜਦੋਂ ਜਾਂਦੇ ਹੋ ਗੁਜਰਾਤ ਵਿੱਚ ਕਿਵੇਂ ਦੇਖਦੇ ਹੋ, ਗੁਜਰਾਤ ਤਰੱਕੀ ਜਾਂ ਕਿ ਨਹੀਂ ਪਹਿਲਾਂ ਨਾਲੋਂ?
ਤਰੱਕੀ ਤਾਂ ਬਹੁਤ ਹੈ ਜੀ, ਫੁੱਲ ਤਰੱਕੀ ਹੈ, ਫੈਕਟਰੀਆਂ ਬਹੁਤ ਹੋ ਗਈਆਂ, ਰੁਜ਼ਗਾਰ ਬਹੁਤ ਹੋ ਗਏ ਉੱਥੇ, ਮਤਲਬ ਕੰਮਕਾਰ ਬਹੁਤ ਜ਼ਿਆਦਾ ਵੱਧ ਗਿਆ ਜੀ ਹੁਣ ਇਸ ਟਾਈਮ ਤਾਂ।
ਫਿਰ ਫਿਰ ਜੀ ਨਹੀਂ ਕੀਤਾ ਕਿ ਯਾਰ ਇੱਥੇ ਹੀ ਰਹਿ ਜਾਈਏ?
ਜੀ ਤਾਂ ਨਹੀਂ ਕੀਤਾ ਜੀ, ਬਸ ਜੀ ਉਰੇ ਲੱਗਿਆ ਹੋਇਆ ਪੰਜਾਬ 'ਚ ਜੀ।
ਇੱਥੇ ਤਾਂ ਕੰਮ ਕਾਰ ਹੀ ਨਹੀਂ।
ਕੰਮਕਾਰ ਹੈ ਬਸ ਪਰਮਾਤਮਾ ਦੀ ਕਿਰਪਾ ਨਾਲ ਟਾਈਮ ਪਾਸ ਚੱਲੀ ਜਾਂਦਾ ਜੀ।
ਉੱਥੇ ਆਪਣੇ ਰਿਸ਼ਤੇਦਾਰ ਹੈਗੇ ਨੇ?
ਨਹੀਂ ਜੀ, ਰਿਸ਼ਤੇਦਾਰ ਤਾਂ ਹੈਗੇ ਨੇ ਤਾਂ ਉੱਧਰ ਵੀ ਤੇ ਇੱਧਰ ਜ਼ਿਆਦੇ ਨੇ ਆਪਣੇ, ਜਿਵੇਂ ਪੰਜਾਬ 'ਚ ਹੀ ਖਾਸੇ ਨੇ ਆਪਣੇ, ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਜਿਵੇਂ ਆਪਾਂ ਚੰਡੀਗੜ੍ਹ ਹੋ ਗਿਆ, ਇਹ ਸਾਰੇ ਕਿਤੇ ਆਪਣੀ ਰਿਸ਼ਤੇਦਾਰੀ ਹੈ, ਗੁਜਰਾਤ 'ਚ ਵੀ ਹੈ।
ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਕੰਮ ਕਾਰ ਮੰਦਾ ਗਾ, ਸਰਕਾਰ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਸਰਕਾਰ ਨੂੰ ਤਾਂ ਕੀ ਬੇਨਤੀ ਕਰਾਂਗੇ ਜੀ, ਬਸ ਐਂ ਕਰਾਂਗੇ ਕਿ ਜਿਹੜਾ ਮਾੜਾ ਮੋਟਾ ਕੋਈ ਸਾਡਾ ਸਹੂਲਤ ਕਰੇ, ਜਿਵੇਂ ਹੁਣ ਅਸੀਂ ਕਿਰਾਏ 'ਤੇ ਆ, ਕੋਈ ਮਾੜੀ ਮੋਟੀ ਕੋਈ ਸਾਨੂੰ ਕੋਈ ਰਹਿਣ ਵਾਸਤੇ ਕੋਈ ਵਧੀਆ ਕੋਈ ਜਗ੍ਹਾ ਦੇਵੇ ਜਿਵੇਂ ਕੋਈ।
ਤੇ ਪਿੱਛੇ ਫਾਰਮ ਵੀ ਭਰੇ ਨੇ, ਜਿਨ੍ਹਾਂ ਨੂੰ ਘਰ ਜਿਨ੍ਹਾਂ ਦੇ ਘਰ ਘਰ ਘਰ-ਬਾਰ ਨਹੀਂ ਹੈਗੇ, ਉਹਨਾਂ ਨੂੰ ਘਰ ਬਣਾ ਬਣਾ ਦੇ ਰਹੀ ਹੈ ਸਰਕਾਰਾਂ।
ਦਿੱਤੇ ਸੀਗੇ ਜੀ ਘਰ ਬਾਰ, ਸਾਨੂੰ ਕਿਹਾ ਸੀ ਕਿ ਫਾਰਮ ਭਰੋ, ਫਾਰਮ ਭਰੋ, ਫਾਰਮ ਭਰੇ ਸੀ, ਕੋਈ ਰਿਜ਼ਲਟ ਹੀ ਨਹੀਂ ਆਇਆ।
ਤੁਸੀਂ ਫਾਰਮ ਭਰੇ ਸੀ?
ਘੱਟੋ ਘੱਟ ਫਾਰਮ ਭਰੇ ਨੂੰ ਵੀ ਤਿੰਨ ਦੋ ਢਾਈ ਸਾਲ ਹੋ ਗਏ, ਕੋਈ ਰਿਜ਼ਲਟ ਨਹੀਂ, ਕੋਈ ਕੁਛ ਨਹੀਂ। ਹੁਣ ਵੀ ਤੁਸੀਂ ਦੇਖੋ ਤਾਂ ਕਿਰਾਏ 'ਤੇ ਰਹਿ ਰਿਹਾ ਮੈਂ ਫਿਲਹਾਲ। ਪਹਿਲਾਂ ਝੂੰਪੜੀ ਸੀਗੀ ਮੇਰੀ, ਉਹ ਹੁਣ ਖਾਸੀ ਪੁਰਾਣੀ ਹੋ ਗਈ। ਮੇਰਾ ਜਨਮ ਉਹਦੇ ਵਿੱਚ ਦਾ ਹੀ ਹੈ ਅਤੇ ਉਹ ਘੱਟੋ ਘੱਟ ਤੁਸੀਂ ਇਹ ਮੰਨ ਕੇ ਚੱਲੋ ਤੀਹ ਸਾਲ ਪੁਰਾਣੀ ਹੈ ਅਤੇ ਉਹ ਜਮਾਂ ਹੁਣ ਟੁੱਟ ਗਈ। ਇਸ ਟਾਈਮ ਹੁਣ ਮੈਂ ਕਿਰਾਏ 'ਤੇ ਰਹਿ ਰਿਹਾ। ਤਿੰਨ ਕੁੜੀਆਂ ਨੇ ਜੀ ਮੇਰੇ ਕੋਲੇ ਅਤੇ ਇੱਕ ਕੁੜੀ ਦਾ ਤਾਂ ਮੇਰੀ ਦਾ ਸੱਤ ਸਾਲ ਤੋਂ ਇਲਾਜ ਚੱਲਦਾ ਪੀ ਜੀ ਆਈ ਦੇ ਵਿੱਚ।
ਕੀ ਪ੍ਰੋਬਲਮ ਸੀ?
ਉਹਨੂੰ ਥੋੜ੍ਹੀ ਪੈਦਾਇਸ਼ੀ ਪ੍ਰੋਬਲਮ ਸੀਗੀ ਜੀ, ਉਹਦਾ ਨਾ ਮਾੜਾ ਜਿਹਾ ਆਪਣੇ ਜਿਹੜੀਆਂ ਨਸਾਂ ਹੁੰਦੀਆਂ ਨੇ ਉਹਦੇ ਇੱਕ ਗੱਠ ਬਣੀ ਹੋਈ ਹੈ, ਉਸ ਚੀਜ਼ ਦਾ ਇਲਾਜ ਚੱਲ ਰਿਹਾ।
ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਇੱਕ ਵਾਰ ਫੇਰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜੋ ਇਹ ਵਿਚਾਰੇ ਦੁਕਾਨਦਾਰ ਹਨ, ਜੋ ਕਿ ਛੋਟਾ ਮੋਟਾ ਆਪਣਾ ਬਿਜ਼ਨਸ ਕਰਕੇ ਆਪਣਾ ਘਰ ਦਾ ਗੁਜ਼ਾਰਾ ਕਰਦੇ ਹਨ, ਬਿਲਕੁਲ ਵਿਹਲੇ ਬੈਠੇ ਨੇ। ਅ, ਤੁਸੀਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਦੇਖੋ ਕਿ ਲੇਡੀਜ਼ ਨੇ ਜੋ ਉਹ ਵੀ ਕਿਤੇ ਨਾ ਕਿਤੇ ਅ, ਧੂਣੀ ਲਗਾ ਕੇ ਉਹਨਾਂ ਵੱਲੋਂ ਸੇਕਿਆ ਜਾ ਰਿਹਾ ਹੈ, ਕੰਮਕਾਰ ਬਿਲਕੁਲ ਨਹੀਂ ਹੈਗਾ। ਤਾਂ ਇਹਨਾਂ ਦਾ ਇਹ ਵੀ ਕਹਿਣਾ ਸੀ ਕਿ ਸਾਡਾ ਪਿਛੋਕੜ ਹੈ ਜੋ ਬਾਪ ਦਾਦੇ ਹਨ, ਪੜਦਾਦੇ ਹਨ, ਇਹੀ ਕੰਮ ਕਰਦੇ ਆ ਰਹੇ ਨੇ ਸ਼ੁਰੂ ਤੋਂ, ਅ, ਤੇ ਅਸੀਂ ਵੀ ਹੁਣ ਇਹੀ ਕੰਮ ਕਰਨ ਵਾਸਤੇ ਮਜਬੂਰ ਹਾਂ। ਕੰਮ ਬਦਲਣ ਦੀ ਕੋਸ਼ਿਸ਼ ਕੀਤੀ ਸੀ ਲੇਕਿਨ ਉਹ ਵੀ ਉਸ ਤੋਂ ਅਸਮਰਥ ਰਹੇ। ਗੁਜਰਾਤ ਦੇ ਵਿੱਚ ਵੀ ਇਹ ਕਹਿੰਦੇ ਨੇ ਸਾਡਾ ਜੀਅ ਲੱਗਦਾ ਕਿਉਂਕਿ ਇੱਥੇ ਹੀ ਪੈਦਾਇਸ਼ ਹੈ। ਸਰਕਾਰ ਨੂੰ ਇੱਕ ਬੇਨਤੀ ਇਹਨਾਂ ਨੇ ਜ਼ਰੂਰ ਕੀਤੀ ਹੈ ਕਿ ਇਹ ਕਿਰਾਏ ਤੇ ਰਹਿੰਦੇ ਨੇ, ਇਹਨਾਂ ਨੂੰ ਜੋ ਹੈ ਰੈਣ ਬਸੇਰਾ ਦੇ ਦੇ ਰਾਹੀਂ ਜਾਂ ਕਿਵੇਂ ਨਾ ਕਿਵੇਂ ਮਕਾਨ ਬਣਾ ਕੇ ਦਿੱ- ਦਿੱ- ਦਿੱਤੇ ਜਾਣ ਤਾਂ ਜੋ ਇਹਨਾਂ ਨੂੰ ਇਸ ਕਿਰਾਏ ਦੀ ਮਾਰ ਤੋਂ ਮੁਕਤੀ ਮਿਲ ਸਕੇ। ਸੰਗਰੂਰ ਤੋਂ ਗੁਰਵਿੰਦਰ ਸਿੰਘ, sky news Punjab.